ਲੇਟ ਹੋ ਗਿਆ।
ਉਹ ਮੈਂ ਠੰਡ ਕਰਕੇ ਨਹੀਂ, ਕੱਪੜ ਹੀ ਗਿਆ ਕਿਤੇ।
ਇਹ ਤਾਂ ਬੜਾ ਡੈਡੀ ਡੈਡੀ ਆ ਗਿਆ ਉਧਰੋਂ, ਡੈਡੀ ਨੇ ਬੂਹਾ ਬੜਾ ਤਾਂ ਖੜਕਾਇਆ। ਜਦੋਂ ਇਹਨੇ ਡੰਡਾ ਜਾਂਦਾ ਬੂਹਾ ਤੋੜੋ।
ਮਸਲਾ ਇਹ ਗੁਰਸਾਹਿਬ ਸਿੰਘ ਦਾ ਪਰਿਵਾਰ ਹੈ।
ਜੀ।
ਇਹਦਾ ਇੱਕ ਬੇਟਾ ਅਰਸ਼ਦੀਪ ਸਿੰਘ, ਨੌ ਜਸ਼ਨਦੀਪ ਕੌਰ, ਪੋਤਰਾ ਇਹਦਾ ਗੁਰਬਾਜ ਸਿੰਘ, ਇੱਕ ਸਾਲਾ ਆਇਆ ਸੀ ਉਹਦੇ ਬੇਟੇ ਦਾ।
ਹਾਂਜੀ।
ਇਹ ਸੁੱਤੇ ਅੰਦਰ ਗਿੱਠੀ ਲਾ ਕੇ ਅੱਗ ਵਾਲੀ, ਉਹ ਗੈਸ ਚੜ੍ਹਨ ਨਾਲ ਇਹ ਘਟਨਾ ਵਾਪਰੀ ਹੈ।
ਕਿੰਨੇ ਜਣਾਂ ਦੇ ਸਰ ਮੌਤ ਹੋ ਗਈ ਹੈ ਤੇ ਕੀ ਕੀ ਨਾਮ ਉਹਨਾਂ ਦੇ?
ਡੈਥ ਇਹਨਾਂ ਦੀ ਹੋ ਗਈ, ਅਰਸ਼ਦੀਪ ਸਿੰਘ, ਜਸ਼ਨਦੀਪ ਕੌਰ ਤੇ ਗੁਰਬਾਜ ਸਿੰਘ। ਜਿਹੜਾ ਸਾਲਾ ਇਹਨਾਂ ਦਾ ਕਿਸੇ ਨੇ ਉਹ ਦਾਖਲ ਕਰਾਇਆ ਅੰਮ੍ਰਿਤਸਰ ਗੁਰੂ ਨਾਨਕ ਸਾਹਿਬ।
ਠੀਕ ਹੈ ਜੀ। ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਇਹਨੂੰ ਕਿਹਾ ਸੀ ਘਰਦਿਆਂ ਦੀ ਕਾਰਵਾਈ ਕੋਈ ਨਹੀਂ ਕਰਾਉਣੀ ਹੈ, ਅਸੀਂ ਇਹਦੇ ਚਾਣਚੱਕ ਘਟਨਾ ਵਾਪਰੀ ਹੈ, ਅਸੀਂ ਕਾਰਵਾਈ ਕੋਈ ਨਹੀਂ ਕਰਾਉਣੀ।
ਉਦੋਂ ਪਤਾ ਲੱਗਾ ਆਹ ਗੱਲਬਾਤ ਹੋ ਗਈ ਆ।
ਕੀ ਗੱਲ ਪਤਾ ਜੀ?
ਹਾਂ, ਇਹ ਅੰਦਰ ਸੁੱਤੇ ਸੀ ਨਾ, ਗਿੱਠੀ ਪੜ ਲਈ ਸੀ, ਇਹਦਾ ਕਰਕੇ ਫਿਰ ਘਟਨਾ ਹੋ ਗਈ ਇਹਨਾਂ ਨਾਲ।
ਹਾਂਜੀ। ਕਿੰਨੇ ਜਣਿਆਂ ਦੀ ਮੌਤ ਹੋਈ ਹੈ?
ਤਿੰਨਾਂ ਜਣਿਆਂ ਦੀ ਮੌਤ ਹੋਈ, ਚੌਥਾ ਦਾਖਲ ਕਰਾਇਆ ਹੋਇਆ।
ਅੱਛਾ ਜੀ।
ਹਾਂਜੀ।
ਕਿੰਨੇ ਬੰਦੇ ਹੀ ਆ ਕਿ
ਨਹੀਂ, ਜਨਾਨੀ ਇੱਕ ਆ, ਬ- ਬੰਦੇ ਤਿੰਨ ਆ, ਦੋ ਜਵਾਕ ਆ, ਇੱਕ ਇਹ ਆਪ ਆ।
ਜਵਾਕਾਂ ਦੀ ਕਿੰਨੀ ਉਮਰ ਹੈ?
ਜਵਾਕਾਂ ਦੀ ਇੱਕ ਦੋ ਮਹੀਨਿਆਂ ਦਾ ਵਾ, ਦੂਜਾ ਹੈਗਾ ਵਾ ਅੱਠਾਂ ਨੌਂ ਸਾਲਾਂ ਦਾ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਫਿਰ ਜੀ?
ਸਾਨੂੰ ਵੀ ਦਿਨੇ ਪਤਾ ਲੱਗਾ, ਦਿਨੇ ਫੋਨ ਆਇਆ ਹੋਇਆ। ਹਾਂਜੀ।
ਰਾਤ ਬਹੁਤ ਜ਼ਿਆਦੀ ਸੀ।
ਹਾਂਜੀ।
ਇਹਨਾਂ ਗਿੱਠੀ ਚ ਅੱਗ ਬਾਲੀ ਸੀ, ਵਿੱਚ ਵਿਚਾਰਿਆਂ ਨੇ ਪੀਪੇ ਚ ਅੱਗ ਰੱਖ ਕੇ ਤੇ ਕੋਲਾ ਕਿਤੇ ਭੱਠੇ ਤੋਂ ਲਿਆਂਦਾ ਤੇ ਉਹ ਬਾਲ ਬੈਠੇ, ਤੇ ਉਹਨਾਂ ਨੂੰ ਪਤਾ ਨੀ ਲੱਗਾ ਵਿਚਾਰਿਆਂ ਬੂਹੇ ਬੂਹੇ ਬੰਦ ਕਰਕੇ ਤੇ ਅੱਗ ਸੇਕਣ ਦਾ ਤੇ ਪਤਾ ਨਹੀਂ ਲੱਗਾ ਵਿਚਾਰਿਆਂ ਨੂੰ। ਸੁੱਤੇ ਉੱਠੇ ਦਿਨੇ ਵਿਚਾਰਿਆਂ ਬੂਹਾ ਖੋਲਿਆ ਤੇ ਫਿਰ ਵੇਖੇ ਤਿੰਨ ਜੀ ਘਰ ਦੇ, ਚੌਥਾ ਤੇ ਵਿਚਾਰਾ ਹਸਪੀਟਲ ਬੱਚਾ।
ਕਿੰਨੇ ਜਣੇ?
ਹਾਂਜੀ, ਬਹੁਤ।
ਕਿੰਨੇ ਜਣੇ ਦੀ ਮੌਤ ਹੋਈ ਹੈ?
ਹਾਂਜੀ, ਤਿੰਨ ਜਣਿਆਂ ਦੀ ਹੋਈ ਭਾਜੀ।
ਤਿੰਨ ਜਣੇ ਦੀ ਹੋਈ ਹੈ?
ਹਾਂਜੀ, ਇੱਕ ਬੱਚਾ, ਦੋਵੇਂ ਜੀ ਆਪ ਆ।
ਉਹ ਤੁਹਾਨੂੰ ਮਿਲਿਆ ਕਿ ਇਹਨਾਂ ਦਾ ਸਮਾਨ ਵੀ ਕੀਤਾ ਹੈ?
ਹਾਂਜੀ, ਪਹਿਲਾਂ ਵਿਚਾਰਿਆਂ ਨੇ ਬੜੇ ਚਾਅ ਮਲਾ ਕੀਤੇ, ਇਹ ਥੋੜੀ ਪਤਾ ਕੀ ਹੋ ਜਾਣਾ ਬਾਅਦ ਚ। ਹੁਣ ਲੋਹੜੀ ਉੱਤੋਂ ਆਈ ਸੀ ਤੇ ਉਹਨਾਂ ਦੇ ਭਲਾ ਤੇ ਲੋਹੜਾ ਵੱਜ ਗਿਆ ਵਿਚਾਰਿਆਂ ਦੇ। ਬਹੁਤ ਬੁਰੀ ਖਬਰ ਆ ਜੀ।